ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮੰਗਲਵਾਰ ਦੇ ਦਿਨ ਹਨੂਮਾਨ ਜੀ ਦੇ ਭਗਤਾਂ ਦੇ ਲਈ ਇਹ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਜੋ ਲੋਕ ਹਨੂਮਾਨ ਜੀ ਦੇ ਭਗਤ ਹਨ, ਉਹ ਹਮੇਸ਼ਾ ਮੰਗਲਵਾਰ ਅਤੇ ਸ਼ਨੀਵਾਰ ਦੀ ਉਡੀਕ ਕਰਦੇ ਹਨ। ਮੰਗਲਵਾਰ ਦੇ ਦਿਨ ਹਨੂਮਾਨ ਜੀ ਦੇ ਮੰਦਿਰ 'ਚ ਜਾਣ ਨਾਲ ਹਨੂਮਾਨ ਜੀ ਦੀ ਭਗਤੀ 'ਚ ਬਹੁਤ ਸ਼ਾਂਤੀ ਮਿਲਦੀ ਹੈ। ਉਹਨਾਂ ਨੂੰ ਘਰ ਦੀਆਂ ਸੁੱਖ ਸਹੂਲਤਾਂ 'ਚ ਉਹ ਆਨੰਦ ਮਿਲਦਾ ਹੈ। ਜੇਕਰ ਤੁਹਾਨੂੰ ਇਹ ਨਹੀਂ ਮਿਲਦਾ ਤਾਂ ਅੱਜ ਦੀ ਵੀਡੀਓ ਉਹਨਾਂ ਲਈ ਬਹੁਤ ਹੀ ਖਾਸ ਹੈ। ਅੱਜ ਅਸੀਂ ਹਨੂਮਾਨ ਜੀ ਦੇ ਵਿਸ਼ੇਸ਼ ਭਗਤਾਂ ਦੇ ਲਈ ਇਹ ਵੀਡੀਓ ਬਣਾਈ ਹੈ। ਕੁੰਭ ਰਾਸ਼ੀ ਵਾਲਿਆਂ ਦੇ ਲਈ ਜੇਕਰ ਤੁਸੀਂ ਮੰਗਲਵਾਰ ਨੂੰ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਸਾਰੇ ਲਾਭ ਹੋਣਗੇ। ਇਹ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੋਵੇਗਾ, ਤੁਹਾਨੂੰ ਸਕਾਰਾਤਮਕ ਬਣਾਵੇਗਾ। ਇਹ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਵਿੱਚ ਮਦਦ ਕਰੇਗਾ। ਇਹ ਤੁਹਾਡੇ ਘਰ ਦੇ ਵਿੱਚੋਂ ਨਕਾਰਾਤਮਕਤਾ ਨੂੰ ਦੂਰ ਕਰੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ vastu ਦੋਸ਼ ਹੈ ਤਾਂ ਉਹ ਵੀ ਠੀਕ ਹੋ ਜਾਂਦਾ ਹੈ, ਇਹਨਾਂ ਚੀਜ਼ਾਂ ਦਾ ਸੇਵਨ ਕਰਨ ਨਾਲ ਦੂਰ ਹੋ ਜਾਂਦਾ ਹੈ। ਅੱਜ ਦੀ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ, ਇਹ ਬਹੁਤ ਹੀ ਖਾਸ ਵੀਡੀਓ ਹੈ, ਮਹੱਤਵਪੂਰਨ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਬਜਰੰਗ ਬਲੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਹਨੂਮਾਨ ਜੀ ਦੀ ਤੁਹਾਡੇ ਸਾਰਿਆਂ ਤੇ ਕਿਰਪਾ ਹੋ ਜਾਵੇ। ਕੁੰਭ ਰਾਸ਼ੀ ਵਾਲਿਓ, ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਹਨ ਜੋ ਹਨੂਮਾਨ ਜੀ ਨੂੰ ਪਸੰਦ ਹਨ। ਜੇਕਰ ਤੁਸੀਂ ਇਹਨਾਂ ਦਾ ਸੇਵਨ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਆਵੇਗੀ, ਤੁਹਾਡੇ ਘਰ ਵਿੱਚ ਕਲੇਸ਼ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਕੋਈ ਵੀ ਘਰ ਦੇ ਵਿੱਚ vastu ਦੋਸ਼ ਨਹੀਂ ਹੋਵੇਗਾ, ਉੱਥੇ ਕੋਈ ਵੀ ਸਮੱਸਿਆ ਨਹੀਂ ਆਵੇਗੀ। ਜੇਕਰ ਤੁਸੀਂ ਮੰਗਲਵਾਰ ਨੂੰ ਪਨੀਰ ਖਾਓਗੇ ਤਾਂ ਇਹ ਪਨੀਰ ਤੁਹਾਡੇ ਹਰ ਚੀਜ਼ ਨੂੰ ਸਕਾਰਾਤਮਕ ਕਰ ਦੇਵੇਗਾ। ਇਸ ਨਾਲ ਤੁਹਾ ਇਸ ਨਾਲ ਤੁਹਾਨੂੰ ਸਮਝਣਾ ਹੋਵੇਗਾ ਕਿ ਜ਼ਿੰਦਗੀ 'ਚ ਦੁੱਖ ਆਉਂਦੇ ਜਾਂਦੇ ਰਹਿੰਦੇ ਹਨ, ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਅੱਗੇ ਵਧਦੇ ਰਹਿਣਾ ਹੈ, ਸਾਨੂੰ ਭੱਜਣ ਦੀ ਲੋੜ ਨਹੀਂ ਹੈ। ਇਸ ਸਥਿਤੀ ਦੇ ਕਾਰਨ ਸਾਨੂੰ ਆਪਣਾ ਰਸਤਾ ਬਦਲਣ ਦੀ ਲੋੜ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ, ਸਾਨੂੰ ਰਸਤਾ ਸਾਨੂੰ ਆਪਣੇ ਰਸਤੇ 'ਤੇ ਚੱਲਦੇ ਰਹਿਣਾ ਹੈ। ਜੇਕਰ ਅਸੀਂ ਉਸ ਰਸਤੇ 'ਤੇ ਚੱਲਦੇ ਰਹਾਂਗੇ, ਇਮਾਨਦਾਰੀ ਅਤੇ ਚੰਗੇ ਕਰਮ ਕਰਦੇ ਜਾਵਾਂਗੇ ਤਾਂ ਹਨੂਮਾਨ ਜੀ ਵੀ ਸਾਡਾ ਸਾਥ ਦੇਣਗੇ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਜ਼ਰੂਰ ਲੈ ਕੇ ਜਾਣਗੇ। ਇਸ ਲਈ ਸਾਨੂੰ ਇਸ ਲਈ ਤੁਹਾਨੂੰ ਅਸੀਂ ਕੁਝ ਸੁਝਾਅ, ਕੁਝ ਕੀਮਤੀ ਵਿਚਾਰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਕੀਮਤੀ ਵਿਚਾਰ ਪਸੰਦ ਆਉਂਦੇ ਹਨ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰ ਦੇਣਾ। ਜੇਕਰ ਤੁਸੀਂ ਇਸ ਨੂੰ ਹੌਲੀ-ਹੌਲੀ ਕਰਦੇ ਹੋ ਤਾਂ ਸਫਲਤਾ ਦੀ ਪੌੜੀ ਆਪਣੇ ਆਪ ਬਣਨੀ ਸ਼ੁਰੂ ਹੋ ਜਾਵੇਗੀ। ਜੋ ਵਿਅਕਤੀ ਅੰਦਰ ਲੀਨ ਹੁੰਦਾ ਹੈ, ਉਹ ਸਵੈਮਾਨ ਹੈ, ਪਰ ਜੋ ਬਾਹਰ ਪ੍ਰਤੀਬਿੰਬਿਤ ਹੁੰਦਾ ਹੈ ਉਹ ਹੰਕਾਰੀ ਹੈ। ਕਿਸੇ ਵੀ ਸਮੇਂ ਵਿਅਕਤੀ ਨੂੰ ਦੇਖੋ, ਮੌਕੇ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਆਵਾਜ਼ ਹੀ ਸਭ ਤੋਂ ਵੱਡਾ ਮੌਕਾ ਹੈ। ਸਹੀ ਤਰੀਕਾ ਅਪਣਾ ਕੇ ਅਸਫਲ ਹੋਣਾ ਸਾਡੀ ਜ਼ਿੰਦਗੀ ਦੀ ਸਫਲਤਾ ਦਾ ਵੱਡਾ ਹਿੱਸਾ ਹੈ। ਜੇਕਰ ਤੁਸੀਂ ਗਲਤ ਤਰੀਕੇ ਅਪਣਾ ਕੇ ਸਫਲ ਹੋ ਰਹੇ ਹੋ ਤਾਂ ਇੱਕ ਦਿਨ ਤੁਹਾਨੂੰ ਵੱਡੀ ਅਸਫਲਤਾ ਹੱਥ ਲੱਗੇਗੀ। ਜੇਕਰ ਸੋਨਾ ਹੈ ਤਾਂ ਇੱਕ ਸੰਕਲਪ ਹੀ ਕਾਫੀ ਹੈ। ਇਸ ਲਈ ਕੁਝ ਅਨਮੋਲ ਵਿਚਾਰ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਹਨ, ਸਕਾਰਾਤਮਕ ਬਣਾ ਸਕਦੇ ਹਨ। ਤਾਂ ਗੱਲ ਕਰਦੇ ਹਾਂ, ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਮਾੜੀ ਸਥਿਤੀ ਦੇ ਵਿੱਚ ਹੈ ਤਾਂ ਵਿਅਕਤੀ ਨੂੰ ਮੰਗਲਵਾਰ ਹਨੂੰਮਾਨ ਜੀ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਮੰਗਲਵਾਰ ਨੂੰ ਲਾਲ ਰੰਗ ਨੂੰ ਪਹਿਨਦੇ ਹੋ ਤਾਂ ਤੁਹਾਨੂੰ ਮੰਗਲ ਦੋਸ਼ ਤੋਂ ਰਾਹਤ ਮਿਲਦੀ ਹੈ। ਜੇਕਰ ਤੁਸੀਂ ਚੀਜ਼ਾਂ ਖਾਂਦੇ ਹੋ ਤਾਂ ਤੁਹਾਨੂੰ ਮੰਗਲ ਦੋਸ਼ ਤੋਂ ਰਾਹਤ ਮਿਲਦੀ ਹੈ। ਇਹਨਾਂ ਚੀਜ਼ਾਂ ਨੂੰ ਖਾਣ ਨਾਲ ਮੰਗਲ ਦੋਸ਼ ਦਾ ਅੰਤ ਹੁੰਦਾ ਹੈ। ਇਸ ਲਈ ਜੋ ਕੋਈ ਵੀ ਮੰਗਲ ਦੋਸ਼ ਤੋਂ ਪਰੇਸ਼ਾਨ ਹੈ, ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਓ, ਇਹਨਾਂ ਨੂੰ ਦਾਲ ਖਾਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਮੰਗਲ ਦੋਸ਼ ਦੇ ਕਾਰਨ ਆਉਣ ਵਾਲੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ। ਜੇਕਰ ਤੁਸੀਂ ਖੂਨ ਸੰਬੰਧੀ ਬਿਮਾਰੀਆਂ ਤੋਂ ਪੀੜਤ ਹੋ ਤਾਂ ਇਹ ਉਪਾਅ ਤੁਹਾਡੇ ਲਈ ਬਿਹਤਰ ਹੈ। ਮੰਗਲਵਾਰ ਅਤੇ ਸ਼ੁੱਕਰਵਾਰ ਸਾਬਤ ਹੋਵੇਗਾ। ਜੇਕਰ ਤੁਸੀਂ ਅਜਿਹਾ ਕਰਦੇ ਹੋ, ਇਸ ਨੂੰ ਦਾਲ ਦੇ ਨਾਲ ਰੱਖੋਗੇ। ਜੇਕਰ ਦਾਲ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਲਈ ਫਾਇਦੇਮੰਦ ਸਾਬਤ ਹੋਵੇਗਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਦੀ ਕੁੰਡਲੀ 'ਚ ਮੰਗਲ ਦੋਸ਼ ਹੈ ਤਾਂ ਉਸ ਨੂੰ ਚੁਕੰਦਰ ਦਾ ਸੇਵਨ ਵੀ ਕਰਨਾ ਚਾਹੀਦਾ ਹੈ। ਇਸ ਨਾਲ ਮੰਗਲ ਸੰਬੰਧੀ ਸਮੱਸਿਆਵਾਂ ਦੂਰ ਹੁੰਦੀਆਂ ਹਨ। ਇਸ ਲਈ ਹਰ ਮੰਗਲਵਾਰ ਨੂੰ ਇਹ ਉਪਾਅ ਜ਼ਰੂਰ ਕਰੋ। ਦਰਅਸਲ ਮੰਗਲ ਦਾ ਸਰੀਰ 'ਚ ਖੂਨ ਤੇ ਅਸਰ ਹੁੰਦਾ ਹੈ। ਇਸ ਦਾ ਸੇਵਨ ਕਰਨ ਨਾਲ ਮੰਗਲ ਮਜ਼ਬੂਤ ਹੋਵੇਗਾ ਤੇ ਤੁਹਾਨੂੰ ਸ਼ੁਭ ਪ੍ਰਭਾਵ ਮਿਲੇਗਾ। ਮੰਗਲਵਾਰ ਨੂੰ ਹਨੂੰਮਾਨ ਜੀ ਨੂੰ ਬੂੰਦੀ ਦੇ ਲੱਡੂ ਚੜਾਉਣੇ ਚਾਹੀਦੇ ਹਨ। ਇਸ ਤੋਂ ਬਾਅਦ ਸਭ ਦੇ ਵਿੱਚ ਪ੍ਰਸ਼ਾਦ ਨੂੰ ਵੰਡ ਦੇਣਾ ਚਾਹੀਦਾ ਹੈ। ਮੰਗਲਵਾਰ ਨੂੰ ਬੂੰਦੀ ਦਾ ਪ੍ਰਸ਼ਾਦ ਵੰਡਣ ਜਾਂ ਬੂੰਦੀ ਦੇ ਬੂੰਦੀ ਦੇ ਲੱਡੂ ਖਾਣ ਨਾਲ ਮੰਗਲ ਗ੍ਰਹਿਣ ਹੁੰਦਾ ਹੈ ਅਤੇ ਮੰਗਲੀਕ ਦੋਸ਼ ਵਿੱਚ ਲਾਭ ਹੁੰਦਾ ਹੈ। ਜੇਕਰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ ਤਾਂ ਇਹ ਵੀ ਮੰਗਲ ਦੋਸ਼ ਦਾ ਲੱਛਣ ਹੈ। ਅਜਿਹੇ ਲੋਕਾਂ ਨੂੰ ਮੰਗਲਵਾਰ ਨੂੰ ਹਨੂੰਮਾਨ ਜੀ ਨੂੰ ਗੁੜ ਅਤੇ ਆਟਾ ਚੜਾਉਣਾ ਚਾਹੀਦਾ ਹੈ। ਮੰਗਲ ਨਾਲ ਸੰਬੰਧਿਤ ਦੁੱਧ ਨਾਲ ਹੀ ਤਿਆਰ ਕੀਤੀਆਂ ਚੀਜ਼ਾਂ, ਲੱਡੂ ਚੜਾਉਣੇ ਚਾਹੀਦੇ ਹਨ। ਭਾਵੇਂ ਹਨੂੰਮਾਨ ਜੀ ਉਹ ਫਲਾਂ ਦੇ ਵਿਚਕਾਰ ਅਨਾਰ ਅਤੇ ਅੰਬ। ਜੇਕਰ ਕੁੰਡਲੀ ਵਿੱਚ ਮੰਗਲ ਦੋਸ਼ ਹੈ ਤਾਂ ਹਰ ਮੰਗਲਵਾਰ ਨੂੰ ਹਨੂੰਮਾਨ ਜੀ ਨੂੰ ਇਹ ਫਲ ਚੜਾਓ। ਇਸ ਤੋਂ ਬਾਅਦ ਸੰਗਤ ਦੇ ਵਿੱਚ ਵੰਡ ਦੇਣਾ ਚਾਹੀਦਾ ਹੈ, ਕੁਝ ਆਪਣੇ ਲਈ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਮੰਗਲਵਾਰ ਨੂੰ ਅਜਿਹਾ ਕਰੋਗੇ ਤਾਂ ਮੂਰਤੀ ਨੰਦਨ ਖੁਸ਼ ਹੋਣਗੇ, ਲੋਕਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰਨਗੇ। ਮੰਗਲਵਾਰ ਨੂੰ ਕੁਝ ਅਜਿਹੇ ਉਪਾਅ ਹਨ ਜਿਸ ਨੂੰ ਕਰਨ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪੈਸਾ ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਦੀ ਇੱਛਾ ਹੈ। ਹਰ ਕੋਈ ਅਮੀਰ ਬਣਨਾ ਚਾਹੁੰਦਾ ਹੈ। ਉਸ ਕੋਲ ਦੁਨੀਆ ਦੀਆਂ ਸਾਰੀਆਂ ਸੁੱਖ ਸਹੂਲਤਾਂ ਹੋਣੀਆਂ ਚਾਹੀਦੀਆਂ ਹਨ।
ਲੋਕ ਉਸ ਨੂੰ ਦੁਨੀਆ ਵਿੱਚ ਪਛਾਣਨ, ਕਿ ਉਸ ਦਾ ਨਾਮ ਹੋਵੇ। ਪਰ ਵਕਤ ਆਉਣ 'ਤੇ ਹਰ ਕਿਸੇ ਦੀ ਕਿਸਮਤ ਜਾਗ ਜਾਂਦੀ ਹੈ। ਪਰ ਤੁਸੀਂ ਜਾਣਦੇ ਹੋਵੋਗੇ ਕਿ ਕਿਸਮਤ ਉਦੋਂ ਜਾਗਦੀ ਹੈ ਜਦੋਂ ਬਹੁਤ ਕੁਝ ਦਿੰਦੀ ਹੈ ਅਤੇ ਚਲੀ ਜਾਂਦੀ ਹੈ, ਪਰ ਜਦੋਂ ਗੁੱਸਾ ਆਉਂਦਾ ਹੈ ਤਾਂ ਬਹੁਤ ਕੁਝ ਲੈ ਵੀ ਜਾਂਦਾ ਹੈ। ਇਹਨਾਂ ਗੱਲਾਂ ਨੂੰ ਵੀ ਸਮਝਣਾ ਪਵੇਗਾ। ਦੋਸਤੋ, ਇਹ ਵੀ ਸਮਝ ਲਵੋ ਕਿ ਜੋ ਵੀ ਸਾਨੂੰ ਇਸ ਸਮੇਂ ਮਿਲ ਰਿਹਾ ਹੈ, ਉਹ ਕਿਤੇ ਨਾ ਕਿਤੇ ਸਾਡੇ ਕੋਲ ਹੈ, ਉਹ ਕਿਸਮਤ ਨਾਲ ਜੁੜਿਆ ਹੈ, ਉਹ ਸਾਡੇ ਲਈ ਬਣਿਆ ਹੈ, ਇਸ ਲਈ ਅਸੀਂ ਉਸ ਨੂੰ ਪ੍ਰਾਪਤ ਕਰ ਸਕਦੇ ਹਾਂ। ਜਦੋਂ ਤੁਸੀਂ ਅਮੀਰ ਬਣਨ ਵਾਲੇ ਹੁੰਦੇ ਹੋ, ਜਦੋਂ ਤੁਹਾਡੇ ਚੰਗੇ ਦਿਨ ਆਉਣ ਵਾਲੇ ਹੁੰਦੇ ਹਨ, ਤਾਂ ਤੁਸੀਂ ਆਪਣੇ ਆਲੇ ਦੁਆਲੇ ਦੇ ਮਾਹੌਲ ਵਿੱਚ ਕੁਝ ਚੰਗੀਆਂ ਤਬਦੀਲੀਆਂ ਦੇਖਣ ਲੱਗ ਪੈਂਦੇ ਹੋ। ਫਿਰ ਜੇਕਰ ਤੁਹਾਡੇ ਨਾਲ ਵੀ ਅਜਿਹਾ ਕੁਝ ਵਾਪਰ ਰਿਹਾ ਹੈ ਤਾਂ ਆਓ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਦੱਸਦੇ ਹਾਂ। ਜਦੋਂ ਕਿਸੇ ਵਿਅਕਤੀ ਨੂੰ ਹਨੂੰਮਾਨ ਜੀ ਦਾ ਵਿਸ਼ੇਸ਼ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤਾਂ ਉਸ ਨੂੰ ਇਹਨਾਂ ਚੀਜ਼ਾਂ ਦਾ ਅਨੁਭਵ ਹੁੰਦਾ ਹੈ। ਅਜਿਹਾ ਹੁੰਦਾ ਹੈ ਕਿ ਜੇਕਰ ਤੁਸੀਂ ਆਪਣੇ ਆਲੇ ਦੁਆਲੇ ਅਜਿਹੇ ਬਦਲਾਵ ਦੇਖਦੇ ਹੋ ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਦੀ ਵਿਸ਼ੇਸ਼ ਕਿਰਪਾ ਤੁਹਾਡੇ 'ਤੇ ਹੈ। ਚੰਗੇ ਦਿਨ ਬਹੁਤ ਜਲਦੀ ਆਉਣ ਵਾਲੇ ਹਨ। ਜਲਦੀ ਹੀ ਤੁਹਾਨੂੰ ਧਨ ਮਿਲੇਗਾ, ਤੁਹਾਡੇ ਘਰ ਵਿੱਚ ਖੁਸ਼ਹਾਲੀ ਆਵੇਗੀ। ਜੇਕਰ ਤੁਸੀਂ ਅਚਾਨਕ ਆਪਣੇ ਘਰ 'ਚ ਕਾਲੀਆਂ ਕੀੜੀਆਂ ਨੂੰ ਲਾਈਨ 'ਚ ਘੁੰਮਦੇ ਹੋਏ ਦੇਖਦੇ ਹੋ ਤਾਂ ਉਹ ਖਾਣ ਪੀਣ ਦੀਆਂ ਚੀਜ਼ਾਂ ਖਾ ਰਹੀਆਂ ਹਨ, ਪਰ ਜੇਕਰ ਇਹ ਮਿਲ ਜਾਵੇ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੈ। ਸਮਝ ਲਓ ਕਿ ਹੁਣ ਦੇਵੀ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ 'ਤੇ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਸਥਾਨ 'ਤੇ ਪੰਛੀ ਜਾਂ ਕਬੂਤਰ ਵਰਗਾ ਛੋਟਾ ਅਤੇ ਪਿਆਰਾ ਪੰਛੀ ਦਿਖਾਈ ਦੇਣ ਲੱਗਦਾ ਹੈ ਜਾਂ ਆਲ੍ਹਣਾ ਬਣਾਉਂਦਾ ਹੈ ਤਾਂ ਇਹ ਸ਼ੁਭ ਸੰਕੇਤ ਹੈ। ਜੇਕਰ ਆਲ੍ਹਣਾ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਹੋਵੇ ਤਾਂ ਇਹ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਸਵੇਰੇ ਸਵੇਰ ਕੋਈ ਗਾਂ ਤੁਹਾਡੇ ਦਰਵਾਜ਼ੇ 'ਤੇ ਆ ਕੇ ਉੱਚੀ ਉੱਚੀ ਦਰਵਾਜ਼ੇ 'ਤੇ ਆ ਕੇ ਖੜ੍ਹੀ ਹੋਈ ਹੋਵੇ ਤਾਂ ਇਸ ਨੂੰ ਵੀ ਵਰਦਾਨ ਸਮਝੋ। ਖੰਡ ਦੀ ਰੋਟੀ ਅਤੇ ਫਿਰ ਪਾਲਕ ਖਵਾਓ ਅਤੇ ਗਾਂ ਨੂੰ ਵਿਦਾਈ ਦਿਓ, ਭਾਵ ਦੇਵੀ ਲਕਸ਼ਮੀ ਆਪ ਜੀ ਦੀ ਤੁਹਾਡੇ ਦਰਵਾਜ਼ੇ 'ਤੇ ਦਸਤਕ ਦੇ ਰਹੀ ਹੈ। ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਬੂਟਾ ਬਹੁਤ ਸੰਘਣਾ ਹੈ, ਇਹ ਹਰਿਆ ਭਰਿਆ ਹੈ, ਤਾਂ ਇਹ ਵੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਤੁਹਾਡੇ ਘਰ ਵਿੱਚ ਖੁਸ਼ਹਾਲੀ ਆਵੇਗੀ, ਧਨ ਦੌਲਤ ਆਵੇਗੀ। ਜੇਕਰ ਕਿਸੇ ਦਿਨ ਤੁਸੀਂ ਆਪਣੇ ਸੁਪਨੇ 'ਚ ਝਾੜੂ, ਉੱਲੂ, ਹਾਥੀ, ਮੋਰ, ਚੇਨ ਜਾਂ ਛਿਪਕਲੀ ਦੇਖਦੇ ਹੋ ਤਾਂ ਇਹ ਵੀ ਤੁਹਾਡੇ ਲਈ ਜਲਦੀ ਅਮੀਰ ਹੋਣ ਦਾ ਸੰਕੇਤ ਹੈ। ਜੇਕਰ ਸਵੇਰੇ ਘਰ ਤੋਂ ਦਫ਼ਤਰ ਜਾਂਦੇ ਸਮੇਂ ਤੁਸੀਂ ਪੰਜ ਦਿਨਾਂ ਤੱਕ ਹਰ ਰੋਜ਼ ਕੋਈ ਨਾ ਕੋਈ ਝਾੜੂ ਮਾਰਦੇ ਨੂੰ ਦੇਖਦੇ ਹੋ, ਸਮਝ ਲਓ ਕਿ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਗਈਆਂ ਹਨ ਅਤੇ ਦੇਵੀ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ 'ਤੇ ਹੈ। ਜੇਕਰ ਤੁਹਾਨੂੰ ਬਰਸਾਤ ਵਾਲੀ ਸਵੇਰ ਨੂੰ ਆਪਣੇ ਘਰ ਦੇ ਬਾਹਰ ਪੈਸਾ ਪਿਆ ਹੋਇਆ ਮਿਲਦਾ ਹੈ ਤਾਂ ਇਹ ਧਨ ਦੇ ਆਉਣ ਦਾ ਸੰਕੇਤ ਹੈ। ਪੈਸਾ ਜਲਦੀ ਹੀ ਤੁਹਾਡੇ ਘਰ ਪਹੁੰਚ ਜਾਵੇਗਾ। ਦੱਖਣ ਪੱਛਮ ਵਿੱਚ ਭਾਰੀ ਵਸਤੂਆਂ ਅਤੇ ਫਰਨੀਚਰ ਦੀ ਵਰਤੋਂ ਆਤਮ ਵਿਸ਼ਵਾਸ ਵਧਾਉਂਦੀ ਹੈ ਅਤੇ ਸੁਰੱਖਿਆ ਦੀ ਭਾਵਨਾ ਪੈਦਾ ਕਰਦੀ ਹੈ। ਇਹ ਸਥਿਤੀ ਕੈਰੀਅਰ ਵਿੱਚ ਲਾਭਦਾਇਕ ਹੋ ਜਾਂਦੀ ਹੈ। ਜੇਕਰ ਅਲਮਾਰੀ ਬਣਾਉਣਾ ਮੁਸ਼ਕਲ ਹੈ, ਫਰਨੀਚਰ ਰੱਖਣਾ ਸੰਭਵ ਨਹੀਂ, ਇਹ ਭਾਰੀ ਵਸਤੂ, ਕੋਈ ਇਮਾਰਤ, ਪਹਾੜ ਦੀ ਤਸਵੀਰ, ਇੱਕ ਪੇਂਟਿੰਗ, ਤਾਂ vastu ਦਾ ਨਿਯਮ। ਦੋਸਤੋ, ਤੁਸੀਂ ਜਦੋਂ ਵੀ ਕੋਈ ਨਵਾਂ ਕੰਮ ਕਰਦੇ ਹੋ, ਘਰ ਵਿੱਚ ਚੀਜ਼ ਲਿਆਉਂਦੇ ਹੋ, ਜੇਕਰ ਤੁਸੀਂ ਕੋਈ ਘਰ ਵਿੱਚ ਨਵੀਂ ਵਸਤੂ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਵਸਤੂ ਦਾ ਧਿਆਨ ਰੱਖਣਾ ਹੋਵੇਗਾ, ਨਹੀਂ ਤਾਂ ਚੰਗੀਆਂ ਚੀਜ਼ਾਂ ਤੁਹਾਡੇ ਘਰ ਨੂੰ ਵਿਗਾੜ ਸਕਦੀਆਂ ਹਨ। ਕੁਝ ਚੀਜ਼ਾਂ ਤੁਹਾਡੇ ਘਰ ਨੂੰ ਤਬਾਹ ਕਰ ਸਕਦੀਆਂ ਹਨ। ਕੁਝ ਚੀਜ਼ਾਂ ਸਾਡੇ ਘਰ ਵਿੱਚ ਆਉਂਦੀਆਂ ਹਨ ਜੋ ਸਾਨੂੰ ਪਰੇਸ਼ਾਨ ਕਰਦੀਆਂ ਹਨ। ਇਸ ਲਈ ਦੋਸਤ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਮੰਗਲਵਾਰ ਜੋ ਹਨੂੰਮਾਨ ਜੀ ਦੇ ਤੁਸੀਂ ਆਪਣੇ ਆਲੇ ਦੁਆਲੇ ਦੀਆਂ ਤਬਦੀਲੀਆਂ ਦਾ ਅਹਿਸਾਸ ਕਰ ਸਕਦੇ ਹੋ। ਤੁਹਾਨੂੰ ਖੁਸ਼ੀਆਂ ਅਤੇ ਧਨ ਦੌਲਤ ਦੀ ਬਖਸ਼ਿਸ਼ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।